ਤੇ ਵਿਸ਼ੇਸ਼ ਤੌਰ ਤੇ ਤਰਨਤਾਰਨ, ਖਡੂਰ ਸਾਹਿਬ, ਪੱਟੀ ਦਾ ਇਹ ਸ਼ੁਰੂ ਤੋਂ ਅੰਗਰੇਜ਼ਾਂ ਵੇਲੇ ਤੋਂ ਲੈ ਕੇ ਹੁਣ ਦਾ ਇਤਿਹਾਸ ਆ ਕਿ ਇਹ ਪੰਥ ਦਾ ਗੜ੍ਹ ਵਜੋਂ ਜਾਣਿਆ ਗਿਆ। ਬੜੇ ਵਾਰੀ ਇਮਤਿਹਾਨ ਆਏ, ਜੇਲ੍ਹਾਂ 'ਚ ਬੈਠੇ ਜਿਹੜੇ ਆਪਣੇ ਪੰਥ ਦੇ ਲੀਡਰ ਸਨ, ਚਾਹੇ ਕਿਸੇ ਵੀ ਜਥੇਬੰਦੀ ਦੇ ਸੀਗੇ, ਪਰ ਸੀਗੇ ਅਕਾਲੀ ਉਹ, ਤੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ। ਹੋਰ ਵੀ ਬਹੁਤ ਵੱਡਾ ਸਨਮਾਨ ਇਹਨਾਂ ਲੋਕਾਂ ਨੇ, ਪਿੰਡਾਂ ਨੇ, ਤਰਨਤਾਰਨ ਨੇ, ਮਾਝੇ ਦੇ ਲੋਕਾਂ ਨੇ ਦਿੱਤਾ। ਮਾਝਾ ਤਾਂ ਦੇਖੋ ਪੰਥ ਦੀ ਪੱਗ ਵਜੋਂ ਜਾਣਿਆ ਗਿਆ, ਪੰਥ ਦਾ ਤਾਜ ਆ ਮਾਝਾ। ਸੋ ਮਾਝੇ ਦੇ ਲੋਕ ਹੁਣ ਵੀ ਜਿਹੜਾ ਬਣਦਾ ਫੈਸਲਾ ਉਹ ਸਹੀ ਕਰਨਗੇ। ਕੁਦਰਤ ਨੇ ਹਾਲਾਤ ਬਣਾਤੇ। ਭਾਈ ਸੰਦੀਪ ਸਿੰਘ ਅੰਦਰ ਸੀਗਾ। ਭਾਈ ਸੰਦੀਪ ਸਿੰਘ ਨੇ ਆਪਣੀ ਚਲੋ ਜਦੋਜਹਿਦ ਕੀਤੀ, ਉਹਨੇ ਪੰਥ ਲਈ ਸੰਘਰਸ਼ ਕੀਤਾ, ਕੁਰਬਾਨੀ ਵੀ ਕਹਿ ਸਕਦੇ ਆ। ਉਹ ਤੇ ਬੜਾ ਤਸ਼ੱਦਦ ਹੋਇਆ ਵਿਚਾਰੇ ਤੇ, ਤੇ ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਉਸ ਪਰਿਵਾਰ ਦਾ ਸਨਮਾਨ ਕਰਨਾ ਆ। ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਇਤਿਹਾਸ ਆ, ਉਹ ਵੀ ਜੇਲ੍ਹ 'ਚ ਬੈਠਾ, ਤਰਨਤਾਰਨ ਨੇ, ਖਡੂਰ ਸਾਹਿਬ ਨੇ ਜਿਤਾਇਆ। ਸੋ ਇਹ ਪੰਥ ਦਾ ਜਲੌ ਆਪਾਂ ਦੇਖ ਰਹੇ ਆ। ਪੰਥ ਅੱਜ ਬੜਾ ਚੜ੍ਹਦੀ ਕਲਾ 'ਚ ਆ। ਅੱਗੇ ਵੀ ਦੇਖੋ, ਜਦੋਂ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਇਲੈਕਸ਼ਨ ਹੋਈ ਆ, ਸਾਰੀਆਂ ਅਕਾਲੀ ਧਿਰਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ। ਭਾਈ ਅੰਮ੍ਰਿਤਪਾਲ ਸਿੰਘ ਤੇ ਖਾਲਸਾ ਜੀ ਜਿੱਤੇ ਆ ਦੋ ਸੀਟਾਂ। ਇਹਦਾ ਮਤਲਬ ਲੋਕ ਚਾਹੁੰਦੇ ਆ ਕਿ ਪੰਥ ਦੇ ਸਹੀ ਆਗੂ ਅੱਗੇ ਆਉਣ। ਜਿਹੜਾ ਬਾਦਲ ਅਕਾਲੀ ਦਲ ਆ, ਲੋਕ ਉਹਨੂੰ ਨਕਾਰ ਚੁੱਕੇ ਨੇ।